ਆਪਣੇ ਬੱਚਿਆਂ ਨੂੰ ਖੋਆ, ਪੰਜੀਰੀ, ਕੋਈ ਕੱਪੜੇ ਭੇਜਣੇ ਹੋਣ, ਤੁਹਾਡੇ ਬੱਚੇ ਕਿਤੇ ਵੀ ਨੇ, ਕੈਨੇਡਾ, ਅਮਰੀਕਾ, ਯੂਕੇ, ਕਿਤੇ ਕਿਸੇ ਵੀ ਕੰਟਰੀ 'ਚ ਹੈਗੇ ਨੇ, ਤਾਂ ਅੱਜ ਪੰਜਾਬ ਦੀ ਸਭ ਤੋਂ ਸਸਤੀ ਲੋਕੇਸ਼ਨ ਤੇ ਹੈਗੇ ਵੀ ਜਿੱਥੇ ਤੁਸੀਂ ਸਮਾਨ ਭੇਜਣਾ ਹੈ।
ਦਸ ਕਿਲੋ ਮਾਲ ਤਾਂ ਪੰਜ ਹਜ਼ਾਰ ਰੁਪਏ ਆਪਣਾ, ਅਗਰ ਦਸ ਕਿਲੋ ਤੋਂ ਉੱਪਰ ਹੋਈ ਜਾਂਦਾ ਹੁੰਦਾ ਆਪਣਾ ਜਿਵੇਂ ਚਾਰ ਸੌ ਸੱਤਰ, ਚਾਰ ਸੌ ਪੰਜਾਹ।
ਹੂੰ ਸਾਰੇ ਪੰਜਾਬ ਚੋਂ ਰੇਟ ਸਸਤੇ ਨੇ ਵੀ ਇਦੋਂ ਸੇ ਰੇਟ ਸਸਤਾ ਕਿਤੇ ਮਿਲਣਾ ਨਹੀਂ ਚਾਹੀਦਾ।
ਮਿਲਣਾ ਨਹੀਂ ਬਈ, ਗਾਰੰਟੀ ਹੈ।
ਠੀਕ ਹੈ ਸਰਵਿਸ ਇਹਨਾਂ ਦੀ?
ਹਾਂ ਹਾਂ ਬਹੁਤ ਵਧੀਆ ਬਈ, ਰੇਟ ਵੀ ਸਹੀ ਹੈ ਤੇ ਬਾਕੀ ਫਾਸਟ ਆ।
ਠੀਕ ਹੈ। ਕਾ ਤੁਸੀਂ ਬਾਹਰਲੇ ਦੇਸ਼ ਦੇ ਵਿੱਚ ਕੋਈ ਸਮਾਨ ਭੇਜਣਾ ਇੰਡੀਆ ਤੋਂ, ਸਭ ਤੋਂ ਸਸਤੇ ਰੇਟ ਤੇ ਸਭ ਤੋਂ ਜਲਦੀ ਭੇਜਣਾ ਚਾਹੁੰਦੇ ਹੋ, ਮਤਲਬ ਕਿ ਇੱਕ ਆਪਾਂ ਨੂੰ ਜਲਦੀ ਹੁੰਦੀ ਹੈ ਸਮਾਨ ਭੇਜਣ ਦੀ, ਤਾਂ ਇਹ ਬਾਈਆਂ ਕੋਲੇ ਮਤਲਬ ਕਿ ਮਲੇਰਕੋਟਲੇ ਸ਼ਹਿਰ ਦੇ ਵਿੱਚ Destiny International Courier Service, bus stand ਦੇ ਪਿੱਛੇ ਬਾਈਆਂ ਦੀ ਲੋਕੇਸ਼ਨ ਹੈ, ਨਾਲ ਡਾਕਟਰ ਚਰਨਜੀਤ ਦੀ ਦੁਕਾਨ ਹੈ, ਤੁਸੀਂ ਇੱਥੇ ਪਤਾ ਕਰਕੇ ਆ ਸਕਦੇ ਹੋ। ਸਭ ਤੋਂ ਵੱਡੀ ਪਹਿਚਾਣ ਬਾਈਆਂ ਦੀ ਦੁਕਾਨ ਦੀ ਜੇਕਰ ਤੁਸੀਂ ਪਹਿਚਾਣ ਕਰਨੀ ਹੈ, ਉਨਾਹਠ ਗਿਆਰਾਂ ਬਾਈ ਬਾਈਆਂ ਨੇ ਟਰੈਕਟਰ ਰੱਖੇ ਹੋਏ ਅੱਗੇ, ਇਹਦੀ ਪਹਿਚਾਣ ਕਰਕੇ ਰੱਖਿਆ ਹੋਇਆ ਸਪੈਸ਼ਲ, ਤੁਸੀਂ ਇਹਦੀ ਪਹਿਚਾਣ ਕਰਕੇ ਆ ਸਕਦੇ ਹੋ। ਬਾਕੀ ਬਾਈਆਂ ਨਾਲ ਗੱਲ ਕਰਾਉਣੇ ਵੀ ਕਿੰਨੇ ਰੇਟ ਨੇ, ਕਹਿੰਦੇ ਵੀ ਸਾਰੇ ਪੰਜਾਬ ਤੋਂ ਸਸਤੇ ਰੇਟ ਹੈ ਇੱਥੇ ਕੋਰੀਅਰ ਸਰਵਿਸ ਦੇ, ਤੇ ਬਾਈਆਂ ਨੂੰ ਪੁੱਛਦੇ ਹਾਂ ਬਾਕੀ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਹੁਣ ਆਪਾਂ ਦੱਸੋ ਵੀ ਆਪਣੀ ਜਿਹੜੀ ਕੋਰੀਅਰ ਸਰਵਿਸ ਹੈ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਹੈ?
ਆਪਣਾ ਵੀਰੇ ਸਭ ਤੋਂ ਵਧੀਆ ਤਾਂ ਸਭ ਤੋਂ ਬੈਸਟ ਯੂਕੇ ਹੈ।
ਹੂੰ
ਯੂਕੇ ਤੁਹਾਨੂੰ ਦੇਸੀ ਦਵਾਈ, ਕੋਈ ਆਯੁਰਵੈਦਿਕ ਜਾਂ ਦੇਸੀ ਘੀ ਹੋ ਗਿਆ, ਹੋਮਿਓਪੈਥਿਕ ਮੈਡੀਸਿਨ ਹੋ ਗਿਆ, ਕੋਈ ਸਮਾਨ ਵੀ ਹੋ ਗਿਆ ਯੂਕੇ ਅਸੀਂ ਸਾਰਾ ਕੁਝ ਭੇਜ ਦਿੰਦੇ ਹਾਂ।
ਹੂੰ ਹੂੰ ਠੀਕ ਹੈ। ਯੂਕੇ ਦੇ ਤੁਸੀਂ ਸਪੈਸ਼ਲ ਆਫਰ ਕਹਿੰਦੇ, ਸਪੈਸ਼ਲ ਆਫਰ ਵੀ ਨੇ?
ਹਾਂਜੀ ਹਾਂ, ਯੂਕੇ ਦੇ ਆਪਾਂ ਲਵੇ ਤੁਸੀਂ ਮੰਨ ਕੇ ਚੱਲੋ ਵੀਰੇ, ਅਗਰ ਤੁਹਾਡਾ ਦਸ ਕਿਲੋ ਮਾਲ ਹੈ ਤਾਂ ਪੰਜ ਹਜ਼ਾਰ ਰੁਪਏ ਆਪਣਾ, ਅਗਰ ਦਸ ਕਿਲੋ ਤੋਂ ਉੱਪਰ ਹੋਈ ਜਾਂਦਾ ਹੁੰਦਾ ਆਪਣਾ ਜਿਵੇਂ ਚਾਰ ਸੌ ਸੱਤਰ, ਚਾਰ ਸੌ ਪੰਜਾਹ ਇੱਦਾਂ ਰੇਟ ਰਹਿ ਜਾਂਦੇ ਹੁੰਦੇ ਨੇ ਵੀਰੇ।
ਹੂੰ ਤੇ ਇੱਕ ਬਾਈ ਜਿਵੇਂ ਆਪਣੇ ਕੋਰੀਅਰ ਸਰਵਿਸ ਵਾਲੇ ਪਹਿਲਾਂ ਤੁਸੀਂ ਵੀਡੀਓ ਦੇਖੇ ਹੋਣੇ ਬਹੁਤ, ਪਹਿਲਾਂ ਕਹਿੰਦੇ ਵੀ ਰੇਟ ਸਸਤੇ ਹੁੰਦੇ ਆ, ਬਾਅਦ ਚੋਂ ਕਈ ਕਹਿੰਦੇ ਵੀ ਰੇਟ ਮਹਿੰਗੇ ਲਾ ਜਾਂਦੇ ਆ, ਇਹ ਚੀਜ਼ ਤਾਂ ਨਹੀਂ ਇੱਥੇ ਆ ਗਈ ਹੋਊਗੀ?
ਹਾਂਜੀ, ਬਈ ਇਹ ਚੀਜ਼ ਦੇਖੋ, ਆਪਾਂ ਹੁਣ ਵੀਡੀਓ ਪਾਤੀ, ਤੁਹਾਨੂੰ ਪਤਾ ਹਰ ਮਹੀਨੇ ਰੇਟ ਘਟਦੇ ਵੱਧਦੇ ਨੇ।
ਹੂੰ
ਜਿਵੇਂ ਹੁਣ ਆਪਣਾ ਸੱਤਵਾਂ ਮਹੀਨਾ ਚੱਲਦਾ, ਜਿਹੜੇ ਰੇਟ ਹੁਣ ਆਪਾਂ ਬੋਲ ਰਹੇ ਹਾਂ ਸੱਤਵੇਂ ਮਹੀਨੇ ਤੱਕ ਇਹੀ ਰੇਟ ਰਹਿਣਗੇ।
ਹੂੰ
ਅੱਠਵੇਂ ਮਹੀਨੇ ਜੇ ਰੇਟ ਘਟਿਆ ਆਪਾਂ ਘਟਾਵਾਂਗੇ, ਅਗਰ ਰੇਟ ਵਧੇ ਤਾਂ ਫਿਰ ਕਸਟਮਰ ਨੂੰ ਆਪਾਂ ਉੱਦਾਂ ਹੀ ਡੀਲ ਕਰ ਦਿੰਦੇ।
ਠੀਕ ਹੈ।
ਹਾਂਜੀ।
ਤੇ ਸਮਾਨ ਆਪਾਂ ਕੀ ਕੁਛ ਇੱਥੋਂ ਭੇਜ ਸਕਦੇ? ਕਿਉਂਕਿ ਕਈ ਵੀਰ ਹੁਣ ਫੋਨ ਲਾ ਕੇ ਵੈਸੇ ਹੀ ਪੁੱਛੀ ਜਾਂਦੇ, ਜਿਹੜੀ ਚੀਜ਼ ਨਹੀਂ ਜਾ ਸਕਦੀ ਉਹਦੇ ਬਾਰੇ ਪੁੱਛੀ ਜਾਂਦੇ ਆ, ਉਹ ਤੁਹਾਨੂੰ ਵੀ ਦਿੱਕਤ ਆਉਂਦੀ ਹੈ ਤੇ ਅਗਲੇ ਨੂੰ।
ਬਈ ਯੂਕੇ, ਹਾਂਜੀ, ਯੂਕੇ ਤਾਂ ਆਪਾਂ ਬਾਈ ਸਾਰਾ ਕੁਝ ਭੇਜ ਦਿੰਦੇ ਹਾਂ, ਕੋਈ ਚੀਜ਼ ਐਸੀ ਹੈ ਹੀ ਨਹੀਂ ਯੂਕੇ ਦੀ ਆਪਾਂ ਭੇਜ ਨਹੀਂ ਸਕਦੇ।
ਹੂੰ ਹੂੰ ਹੂੰ
ਕੋਈ ਇੱਤਰ, ਪਰਫਿਊਮ ਜਾਂ ਕੋਈ ਵੀ ਸਮਾਨ ਵੀ ਬਿਊਟੀ ਪ੍ਰੋਡਕਟ ਦਾ ਸਾਰਾ ਕੁਝ ਯੂਕੇ ਭੇਜ ਦਿੰਦੇ ਹਾਂ।
ਹੂੰ
ਕੈਨੇਡਾ ਵਗੈਰਾ ਵੀ ਬਾਈ, ਕਿਹੜਾ ਕੈਨੇਡਾ ਇਸ ਸਮੇਂ ਅਸੀਂ ਘੀ ਨਹੀਂ ਭੇਜਦੇ ਹੈਗੇ, ਬਾਕੀ ਕੈਨੇਡਾ ਵੀ ਅਸੀਂ ਸਾਰਾ ਕੁਝ ਭੇਜ ਦਿੰਦੇ ਹਾਂ।
ਹੂੰ
ਅਚਾਰ, ਖੋਆ, ਪੰਜੀਰੀ ਯੂ ਐਸ ਏ ਵੀ ਸਾਰਾ ਕੁਝ ਭੇਜ ਦਿੰਦੇ ਹਾਂ।
ਹੂੰ
ਅਤੇ ਆਸਟ੍ਰੇਲੀਆ ਹੋ ਗਿਆ, ਆਸਟ੍ਰੇਲੀਆ ਅਸੀਂ ਪੰਜੀਰੀ ਭੇਜ ਦਿੰਦੇ ਹਾਂ ਅਤੇ ਬਿਸਕੁਟ ਵਗੈਰਾ ਜਾਂ ਹੋਰ ਕੋਈ ਵੀ ਬ੍ਰੈਂਡਡ ਸਮਾਨ ਹੋ ਗਿਆ ਜਿਹੜਾ ਦਸ ਕੁ ਦਿਨ ਕੱਟ ਜਾਂਦਾ, ਉਹ ਸਮਾਨ ਅਸੀਂ ਭੇਜ ਦਿੰਦੇ ਹਾਂ।
ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਕ ਮੈਡੀਸਨ ਕਹਿੰਦੇ ਜਿਵੇਂ ਬਿਨਾਂ ਬਿਨਾਂ ਬਿੱਲ ਤੋਂ ਜਾਂਦੀ ਨਹੀਂ ਉਹ?
ਅਤੇ ਮੈਡ ਬਿਨਾਂ ਬਿੱਲ ਤੋਂ ਨਹੀਂ ਬਈ ਮੈਡੀਸਿਨ ਜਾਂਦੀ ਆਪਾਂ ਨੂੰ।
ਹੂੰ
ਮੈਡੀਸਿਨ ਕਿਹੜੀ ਮਰਜ਼ੀ ਹੋਵੇ ਤੁਹਾਡੀ, ਦੇਸੀ ਹੋਵੇ, ਅੰਗਰੇਜ਼ੀ ਹੋਵੇ, ਆਪਾਂ ਸਾਰੇ ਭੇਜ ਦਿੰਦੇ ਹਾਂ।
ਅੱਛਾ। ਹੂੰ
ਆਪਾਂ ਨੂੰ ਜਾਂ ਪ੍ਰਸਕ੍ਰਿਪਸ਼ਨ ਦੇ ਦੇਵੇ ਕਸਟਮਰ ਜਾਂ ਆਪਾਂ ਨੂੰ ਬਿੱਲ ਦੇ ਦੇਵੇ।
ਤੇ ਇੱਕ ਬਈ ਰੱਖੜੀ ਦਾ ਤਿਉਹਾਰ ਆ ਰਿਹਾ, ਉਹਦੇ ਕੀ ਆਫਰ ਨੇ ਆਪਣੇ?
ਆਫਰ ਰੱਖੜੀ ਦੇ ਬਾਰੇ ਮਤਲਬ ਇਹ ਨੇ, ਜਿਵੇਂ ਯੂਕੇ ਰੱਖੜੀ ਤੁਹਾਡੀ, ਉਹ ਅਸੀਂ ਪੰਦਰਾਂ ਸੌ 'ਚ ਭੇਜ ਭੇਜਾਂਗੇ।
ਹੂੰ ਹੂੰ
ਅਗਰ ਕੈਨੇਡਾ ਯੂ ਐਸ ਏ ਦੀ ਹੈ, ਉਹ ਅਸੀਂ ਬਾਈ ਸੌ ਰੁਪਏ 'ਚ ਭੇਜਾਂਗੇ ਤੁਹਾਡੀ ਰੱਖੜੀ।
ਹੂੰ ਠੀਕ ਹੈ ਜੀ।
ਹਾਂਜੀ, ਉਹ ਨੋਰਮਲ ਰੇਟ ਪੱਚੀ ਪੱਚੀ ਸੌ ਰੁਪਏ ਹੈ, ਅਸੀਂ ਬਾਈ ਬਾਈ ਸੌ ਰੁਪਏ ਕਰ ਦਾਂਗੇ ਬਾਈ।
ਹੂੰ ਹੂੰ ਰੱਖੜੀ ਜਿਨ੍ਹਾਂ ਨੇ ਭੇਜਣੀ ਹੈ, ਰੱਖੜੀ ਦੀ ਸਪੈਸ਼ਲ ਆਫਰ ਲਾਏ ਨੇ ਬਾਈਆਂ ਨੇ, ਤੁਸੀਂ ਉਹ ਵੀ ਮਤਲਬ ਕਿ ਇੱਥੇ ਕੰਟੈਕਟ ਕਰ ਸਕਦੇ ਹੋ। ਤੇ ਬਈ ਆਪਣੇ ਇੱਕ ਨੰਬਰ ਬੋਲ ਦਿਓ ਵੀ ਨੰਬਰ ਕਿਹੜੇ ਕਿਹੜੇ ਆ।
ਨੰਬਰ ਆਪਣਾ ਵੀਰੇ ਇੱਕ ਹੈਗਾ ਜਿਹੜਾ ਮੇਨ ਨੰਬਰ ਆ ਸਤਾਨਵੇਂ ਅੱਠ ਸੌ ਉੱਨੀ ਤਰੇਹਠ ਇੱਕ ਸੌ ਪਚਵੰਜਾ, ਅਤੇ ਜਿਹੜਾ ਆਪਣਾ ਸੈਕੰਡਰੀ ਨੰਬਰ ਆ ਉਹ ਬਾਹਠ ਚੁਰਾਸੀ ਸੋਲਾਂ ਸੋਲਾਂ ਬਵੰਜਾ।
ਹੂੰ ਠੀਕ ਹੈ।
ਹਾਂਜੀ।
ਤੇ ਕਈ ਵਾਰੀ ਜਿਵੇਂ ਤੁਸੀਂ ਕਿਉਂਕਿ ਕਾਲਾਂ ਬਹੁਤ ਆਉਂਦੀਆਂ, ਤੁਸੀਂ ਨੰਬਰ ਨਹੀਂ ਚੱਕ ਸਕਦੇ।
ਹਾਂਜੀ।
ਆਪਾਂ ਫਿਰ ਆਪਾਂ ਵੀ ਦੱਸ ਦਈਏ ਕਸਟਮਰ ਨੂੰ ਵੀ ਸਿੱਧਾ ਐਡਰੈਸ ਤੇ ਆ ਜੇ ਐਡਰੈਸ।
ਸਿੱਧਾ ਐਡਰੈਸ ਤੇ ਆ ਜਾਓ ਜਾਂ ਆਪਾਂ ਨੂੰ ਨਾ ਕਸਟਮਰ WhatsApp ਤੇ ਮੈਸੇਜ ਛੱਡ ਦੇਵੇ, ਆਪਾਂ ਕਸਟਮਰ ਨੂੰ ਯਾਨੀ ਕਿ ਚਾਰ ਪੰਜ ਘੰਟੇ ਦੇ ਅੰਦਰ ਅੰਦਰ ਰਿਪਲਾਈ ਦੇ ਦਿੰਦੇ ਹਾਂ।
ਹੂੰ ਵੀ ਤੁਸੀਂ ਰਿਪਲਾਈ ਕਰ ਦੋਗੇ।
ਹਾਂਜੀ ਹਾਂ।
ਤੇ ਐਡਰੈਸ ਬਗੈਰ ਹੀ ਅਸੀਂ ਵੀ ਮਤਲਬ ਦੱਸਤਾ ਕਿ ਇੱਕ ਇੱਕ ਵਾਰੀ ਤੁਸੀਂ ਐਡਰੈਸ ਦੱਸ ਦਿਓ ਇੱਕ ਵਾਰ।
ਹਾਂ, ਐਡਰੈਸ ਆਪਣਾ ਵੀਰੇ ਬੱਸ ਸਟੈਂਡ ਦੇ ਬੈਕ ਸਾਈਡ, near doctor Charanjit hospital.
ਹੂੰ
Shop ਦਾ ਨਾਮ ਹੈਗਾ ਆਪਣਾ ਡੈ- ਆਪਣਾ ਡੈਸਟਨੀ ਇੰਟਰਨੈਸ਼ਨਲ ਕੋਰੀਅਰ।
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਸਟਾਰਟ।
ਤੇ ਜਿਵੇਂ ਕਈ ਵਾਰੀ ਅਗਲਾ ਹੋਰ ਕਿਤੇ ਆ ਜਾਂਦਾ, ਪਹਿਲਾਂ ਮੈਂ ਦੇਖਿਆ ਸੀ ਜਿਵੇਂ ਉਹਨਾਂ ਨੂੰ ਰੇਟ ਮਹਿੰਗਾ ਲਾ ਜਾਂਦਾ ਤੇ ਇਹ
ਹਾਂਜੀ, ਆਪਣੀ ਆਪਣੀ ਨਾ ਦੁਕਾਨ ਦੇ ਬਾਹਰ ਉਨਾਹਠ ਗਿਆਰਾਂ ਟਰੈਕਟਰ ਖੜਾ ਮੇਨ ਜਿਹੜੀ ਆਪਣੀ।
ਹਾਂ, ਉਨਾਹਠ ਗਿਆਰਾਂ ਟਰੈਕਟਰ ਦੀ ਸਪੈਸ਼ਲ ਬਾਈਆਂ ਨੇ ਪਹਿਚਾਣ ਵਾਸਤੇ ਲਾਇਆ ਤੇ ਵੀ ਇਹਨੂੰ ਦੇਖ ਕੇ ਜਿਹੜਾ ਮਤਲਬ ਕਿ ਕਸਟਮਰ ਇੱਥੇ ਆ ਜੇ। ਇੱਕ ਯੂਰਪ ਕੰਟਰੀਆਂ ਦੇ ਵਿੱਚ ਮੰਨ ਲਓ ਕਿ ਕੋਈ ਸਰਵਿਸ ਕਰਦਾ ਨਹੀਂ ਉੱਥੇ, ਤੇ ਉੱਥੇ ਵੀ ਕਰ ਦੋਗੇ ਬਾਈ?
ਉੱਥੇ ਬਾਈ ਯੂਰਪ ਦੇ ਵਿੱਚ ਆਪਾਂ ਕੱਪੜੇ ਵਗੈਰਾ, ਭਾਂਡੇ ਵਗੈਰਾ, ਕੁਝ ਖਾਣ ਪੀਣ ਦੀ ਆਈਟਮ ਸਾਰਾ ਕੁਝ ਭੇਜ ਦਾਂਗੇ।
ਠੀਕ ਹੈ।
ਸਿਰਫ ਇਕੱਲੀ ਯੂਰਪ ਦੇ ਵਿੱਚ ਮੈਡੀਸਿਨ ਨਹੀਂ ਜਾਂਦੀ।
ਹੂੰ ਹੂੰ
ਮੈਡੀਸਿਨ ਆਪਾਂ ਭੇਜ ਤਾਂ ਦੇਵਾਂਗੇ ਵੀਰੇ, ਜੇ ਡਿਲੀਵਰੀ ਹੋ ਗਈ ਉਹ ਵੀ ਤੁਹਾਡੀ ਹੈ, ਨਹੀਂ ਡਿਲੀਵਰੀ ਹੋ ਗਈ, ਜੇ ਫਸ ਗਈ ਉਹ ਤੁਹਾਡੀ ਹੋਏਗੀ, ਉਹ 'ਚ ਸਾਡੀ ਕੋਈ ਗਾਰੰਟੀ ਨਹੀਂ ਹੋਣੀ ਮੈਡੀਸਿਨ ਦੇ ਵਿੱਚ।
ਠੀਕ ਹੈ ਜੀ।
ਬਾਕੀ ਸਾਰੇ ਸਮਾਨ 'ਚ ਸਾਡੀ ਗਾਰੰਟੀ ਹੋਏਗੀ, ਖਾਣ ਪੀਣ ਵਾਲੇ ਸਮਾਨ 'ਚ, ਕੱਪੜੇ ਦੇ, ਤੇ ਸਾਰਿਆਂ ਨਾਲੋਂ ਘੱਟ ਰੇਟ ਹੋਣਗੇ ਵੀਰੇ ਆਪਣੇ ਯੂਰਪ ਦੇ।
ਹੂੰ ਹੂੰ ਤੇ ਇੱਕ ਬਈ ਜਿਵੇਂ ਪੈਕਿੰਗ ਵਾਲਾ ਸਮਾਨ ਹੁੰਦਾ ਆਪਣਾ, ਸਨੈਕਸ ਵਗੈਰਾ ਹੁੰਦੇ ਨੇ, ਉੱਥੇ ਜਾ ਕੇ ਵੀ ਕਈਆਂ ਦਾ ਸਮਾਨ ਦੇਖਿਆ ਵੀ ਫੁੱਟ ਜਾਂਦਾ।
ਆਪਣਾ ਵੀਰੇ ਜਿਹੜੀ ਪੈਕਿੰਗ ਆ, ਇੱਕ ਤਾਂ ਸਾਡੇ ਫਰੈਸ਼ ਡੱਬੇ ਹੁੰਦੇ ਨੇ, ਤਿੰਨ ਐਮ ਐਮ ਦੇ ਆਪਣੇ ਡੱਬੇ ਹੁੰਦੇ ਨੇ।
ਹੂੰ ਹੂੰ ਠੀਕ ਹੈ ਜੀ।
ਨੰਬਰ ਦੋ, ਜਿਹੜੀ ਆਪਾਂ ਪੈਕਿੰਗ ਕਰਦੇ ਹਾਂ ਵੀਰੇ, ਬਬਲ ਰੈਪ ਲਾ ਕੇ ਕਰਦੇ ਹਾਂ, ਥਰਮਾਕੋਲ ਲਗਾ ਕੇ ਕਰਦੇ ਹਾਂ ਆਪਾਂ ਪੈਕਿੰਗ ਵਗੈਰਾ ਜਿਹੜੀ ਵੀ ਕਰਦੇ ਹਾਂ।
ਠੀਕ ਹੈ ਜੀ। ਵੀ ਪੈਕਿੰਗ ਦੀ ਜ਼ਿੰਮੇਵਾਰੀ ਹੈ।
ਪੈਕਿੰਗ ਦੀ ਜ਼ਿੰਮੇਵਾਰੀ ਆਪਣੀ ਫੁੱਲ ਹੈ, ਕਸਟਮਰ ਦੇ ਸਾਹਮਣੇ ਆਪਾਂ ਮਾਲ ਪੈਕ ਕਰਦੇ ਹਾਂ ਬਾਈ।
ਠੀਕ ਹੈ,
ਕੋਈ ਕਸਟਮਰ ਨੂੰ ਲਾਂਭੇ ਵਾਲਾ ਕੰਮ ਨਹੀਂ ਹੈਗਾ ਵੀ ਸਾਡਾ ਸਮਾਨ ਉਧਰ ਹੈਗਾ ਜਾਂ ਲੀਕ ਹੋ ਗਿਆ, ਲੀਕੇਜ ਹੋ ਗਿਆ, ਕੁਝ ਵੀ ਹੋ ਗਿਆ।
ਠੀਕ ਹੈ ਬਈ।
ਹਾਂਜੀ,
ਪੈਕਿੰਗ ਦੀ ਜ਼ਿੰਮੇਵਾਰੀ ਹੈ ਬਈ ਤੁਹਾਡੀ ਤੇ ਰੇਟ ਦੀ ਜ਼ਿੰਮੇਵਾਰੀ ਹੈ ਬਈ। ਆਪਾਂ ਵੀਡੀਓ ਦੇ ਵਿੱਚ ਐਂ ਬੋਲਿਆ ਵੀ ਸਾਰੇ ਪੰਜਾਬ ਚੋਂ ਰੇਟ ਸਸਤੇ ਨੇ, ਵੀ ਇਦੋਂ ਸੇ ਰੇਟ ਸਸਤਾ ਕਿਤੇ ਮਿਲਣਾ ਨਹੀਂ ਚਾਹੀਦਾ।
ਮਿਲਣਾ ਨਹੀਂ ਬਾਈ, ਗਾਰੰਟੀ ਹੈ।
ਠੀਕ ਹੈ ਜੀ। ਤੇ ਇੱਕ ਬਾਈਆਂ ਦਾ ਮਤਲਬ ਪੇਜ ਵੀ ਹੈ, ਕੀ ਨਾਂ ਤੇ ਆ ਬਾਈ?
ਆਪਣਾ ਪੇਜ ਵੀਰੇ ਡੈਸਟਨੀ ਇੰਟਰਨੈਸ਼ਨਲ ਕੋਰੀਅਰ ਨਾਮ ਤੇ ਹੈ, ਤੇ ਜਿਹੜਾ ਬੰਦਾ ਆਪਣਾ ਪੇਜ ਫੋਲੋ ਕਰਕੇ ਆਏਗਾ ਉਹਨੂੰ ਖਾਸ ਡਿਸਕਾਊਂਟ ਦੇਵਾਂਗੇ ਹੋਰ।
ਤੇ ਤੇ ਕਈਆਂ ਨੂੰ ਜਿਵੇਂ ਨੰਬਰ ਨਹੀਂ ਲੱਗਦਾ, ਉਹ ਤੇ ਡੀਐਮ ਵੀ ਕਰ ਸਕਦੇ ਨੇ ਹਨਾ, ਤੇ ਉਹਤੇ ਡੀਐਮ ਕਰ ਲਿਓ, ਤੇ ਜੇ ਇਹਨੇ ਕਿਸੇ ਨੇ ਸਮਾਨ ਭੇਜਣਾ ਤਾਂ ਬਾਈਆਂ ਨਾਲ ਕੰਟੈਕਟ ਕਰ ਲਿਓ।
ਹਾਂਜੀ।
ਬਾਈ ਜੀ, ਤੁਸੀਂ ਇੱਥੋਂ ਮੰਨ ਲਓ ਕਿ ਸਮਾਨ ਕੋਰੀਅਰ ਕਰਵਾਉਂਦੇ ਹੋ,
ਹਾਂਜੀ ਹਾਂਜੀ ਵੀ ਮਤਲਬ ਰੈਗੂਲਰ ਪੂਰੇ ਇੱਧਰ ਹੀ ਹੁੰਦਾ ਇਹ ਸ਼ੋ।
ਇਹਨਾਂ ਦੀ ਤੁਹਾਨੂੰ ਸਰਵਿਸ ਕਿਵੇਂ ਲੱਗੀ ਬਾਈ?
ਠੀਕ ਹੈ, ਮਤਲਬ ਫਾਸਟ ਸਰਵਿਸ, ਮਤਲਬ ਰੇਟ ਵੀ ਠੀਕ ਹੈ, ਮੁਨਾਸਿਬ ਨੇ ਤੇ ਸਰਵਿਸ ਵੀ ਠੀਕ ਹੈ।
ਠੀਕ ਠੀਕ ਹੈ। ਤੁਸੀਂ ਕਿੱਥੋਂ ਜੀ?
ਆਪਾਂ ਵੀ ਹੁੰਦੇ malerkotla ਲੋਕਲ ਹੀ।
ਓਕੇ। ਤੇ ਇਹ ਬਾਈ ਵੀ ਮੰਨ ਲਓ ਸਮਾਨ ਕੋਰੀਅਰ ਕਰਵਾਉਣਾ ਹੈ ਕੈਨੇਡਾ 'ਚ, ਤੇ ਇਹ ਸਮਾਨ ਹੈ ਬਾਈ ਦਾ ਚਾਲੀ ਕਿਲੋ। ਤੇ ਬਾਈ ਤੁਹਾਨੂੰ ਇਹਨਾਂ ਦੀ ਸਰਵਿਸ ਕਿਵੇਂ ਲੱਗੀ? ਤੁਸੀਂ ਪਹਿਲਾਂ ਵੀ ਕਰਵਾਇਆ ਸਮਾਨ?
ਸਰਵਿਸ ਬਹੁਤ ਸਹੀ। ਹਾਂ, ਪਹਿਲਾਂ ਵੀ ਇੱਕ ਦੋ ਵਾਰ ਕਰਵਾਇਆ ਜੀ।
ਠੀਕ ਹੈ।
ਬਹੁਤ ਸਹੀ।
ਤੁਸੀਂ ਕਿੱਥੋਂ ਆਏ ਹੋ?
ਮਾਨਸਾ ਡਿਸਟ੍ਰਿਕਟ ਤੋਂ।
ਠੀਕ ਹੈ ਸਰ, ਮਤਲਬ ਵਧੀਆ ਸਰਵਿਸ ਇਹਨਾਂ ਦੀ?
ਹਾਂ ਹਾਂ, ਬਹੁਤ ਵਧੀਆ ਬਈ, ਰੇਟ ਵੀ ਸਹੀ ਹੈ ਤੇ ਬਾਕੀ ਫਾਸਟ ਆ ਬਈ।
ਠੀਕ ਠੀਕ ਹੈ।